Punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਅੰਮ੍ਰਿਤਸਰ ਦੇ ਵਿੱਚ ਇੱਥੇ ਡਿਵੈਲਪਮੈਂਟ ਕਾਰਜਾਂ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਨੇ। ਕੁਲਦੀਪ ਸਿੰਘ ਧਾਲੀਵਾਲ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ, ਅੰਮ੍ਰਿਤਸਰ ਵੈਸਟ ਹਲਕੇ ਦੀਆਂ ਜਿਹੜੀਆਂ ਲੁਹਾਰਕਾ ਰੋਡ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੇ ਕੈਬਨਿਟ ਵਜ਼ੀਰ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ ਇੱਥੇ ਪਹੁੰਚੇ ਨੇ ਤੇ ਇੱਥੇ ਜਿਹੜੇ ਇੰਟਰਲੋਕਿੰਗ ਟਾਈਲਾਂ ਨੇ ਉਹਨਾਂ ਦੇ ਤੇ ਸੜਕ ਦੀ ਜਿਹੜੀ ਹੈ ਰਿਪੇਅਰ ਦਾ ਜਿਹੜਾ ਕੰਮ ਹੈ ਉਸ ਦਾ ਉਦਘਾਟਨ ਜਿਹੜਾ ਇੱਥੇ ਕਰਨਗੇ। ਤਾਂ ਇਸ ਜਗ੍ਹਾ ਦੇ ਉੱਤੇ ਸੜਕ ਨੂੰ ਜਿਹੜਾ ਉਹ ਲੁਹਾਰਕਾ ਰੋਡ ਨੂੰ ਚੌੜਾ ਕੀਤਾ ਜਾਣਾ, ਕਿਉਂਕਿ ਇਸੇ ਸੜਕ ਦੇ ਉੱਤੇ ਹੀ ਜੇ ਧਾਲੀਵਾਲ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਆਪਣਾ ਪਿੰਡ ਵੀ ਜਿਹੜਾ ਹੈ ਇਸੇ ਸੜਕ ਦੇ ਉੱਤੇ ਪੈਂਦਾ ਹੈ। ਤਾਂ ਸ਼ਹਿਰ ਦੀ ਕਾਫੀ ਸਮੇਂ ਤੋਂ ਜਿਹੜੀ ਇਹ ਸੜਕ ਸੀ, ਇਹ ਡਿਮਾਂਡ ਸੀ। ਇੰਟਰਲੋਕਿੰਗ ਟਾਈਲਾਂ ਦਾ ਵੀ ਜਿਹੜਾ ਉਦਘਾਟਨ ਹੈ ਤਾਂ ਇਹ PWD department ਵੱਲੋਂ ਇੱਥੇ ਕੀਤਾ ਗਿਆ। ਕੁਲਦੀਪ ਸਿੰਘ ਧਾਲੀਵਾਲ ਤਸਵੀਰਾਂ ਦੇਖ ਸਕਦੇ ਹੋ, ਨਾਲ ਵਿਧਾਇਕ ਜਿਹੜੇ ਨੇ ਅੰਮ੍ਰਿਤਸਰ ਵੈਸਟ ਹਲਕੇ ਦੇ ਜਿਹੜੇ ਵਿਧਾਇਕ ਨੇ ਡਾਕਟਰ ਜਸਵੀਰ ਸਿੰਘ ਸੰਧੂ, ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਇੱਥੇ ਅੱਜ ਪਹੁੰਚੇ ਨੇ, ਉਦਘਾਟਨ ਕਰਨਗੇ। ਤਾਂ ਜਿਹੜੇ ਸਥਾਨਕ ਜਿਹੜੇ ਲੋਕ ਨੇ ਇਸ ਜਗ੍ਹਾ ਦੇ ਵਿਧਾਨ ਸਭਾ ਵੈਸਟ ਹਲਕੇ ਦੇ ਜਿਹੜੇ ਆਗੂ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਜਿਹੜੇ ਉਹ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਖ-ਵੱਖ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਮੌਜੂਦ ਨੇ। ਉਦਘਾਟਨ ਇੱਥੇ ਕੀਤਾ ਜਾ ਰਿਹਾ ਹੈ। ਤਾਂ ਸੈਸ਼ਨ ਕੱਲ੍ਹ ਹੀ ਖਤਮ ਹੋਇਆ ਹੈ, ਤਾਂ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਡਿਵੈਲਪਮੈਂਟ ਦੇ ਜਿਹੜੇ ਕਾਰਜ ਸੀ ਉਹਨਾਂ ਨੂੰ ਡਿਵੈਲਪਮੈਂਟ ਕਰਵਾਉਣ ਦੇ ਜਿਹੜੇ ਦਾਅਵੇ ਉਹਨਾਂ ਨੇ ਕੀਤੇ ਸੀ, ਤਾਂ ਉਸੇ ਲੜੀ ਦੇ ਤਹਿਤ ਹੀ ਅੱਜ ਇਹ ਜਿਹੜਾ ਉਦਘਾਟਨ ਇੱਥੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤਾ ਜਾ ਰਿਹਾ ਹੈ। ਤਸਵੀਰਾਂ ਅੰਮ੍ਰਿਤਸਰ ਦੇ ਲੁਹਾਰਕਾ ਰੋਡ ਦੀਆਂ ਨੇ, ਜਿੱਥੇ ਅੱਜ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਪਹੁੰਚੇ ਨੇ। ਤਾਂ ਇੱਥੇ ਇੰਟਰਲੋਕਿੰਗ ਟਾਈਲਾਂ ਜਿਹੜੀਆਂ ਨੇ, ਜਿਹੜੀਆਂ ਉਹ ਗਲੀਆਂ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਦੇ ਵੈਸਟ ਹਲਕੇ ਦੀਆਂ ਕਾਰਪੋਰੇਸ਼ਨ ਦਾ ਕੁਝ ਹਿੱਸਾ ਕਾਰਪੋਰੇਸ਼ਨ ਦੇ ਅਧੀਨ ਆਉਂਦਾ ਹੈ ਤੇ ਕੁਝ ਹਿੱਸਾ ਪੰਚਾਇਤ ਦੇ ਅਧੀਨ ਆਉਂਦਾ ਹੈ। ਤਾਂ ਇਹ ਲੁਹਾਰਕਾ ਰੋਡ ਦੀਆਂ ਸਿੱਧੀਆਂ ਤਸਵੀਰਾਂ ਤੇ ਕੁਲਦੀਪ ਸਿੰਘ ਧਾਲੀਵਾਲ, ਜਸਵੀਰ ਸਿੰਘ ਸੰਧੂ ਜਿਹੜੇ ਨੇ ਵਿਧਾਇਕ ਇੱਥੇ ਨੇ, ਉਹ ਪਹੁੰਚੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਉਦਘਾਟਨ ਜਿਹੜਾ ਉਹ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਤਮਾਮ ਕਾਰਕੁਨ ਨੇ ਜਿਹੜੇ PWD ਦੇ ਜਿਹੜੇ ਅਧਿਕਾਰੀ ਵੀ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਸ਼ਹਿਰ ਦੇ ਵਿੱਚ ਕਿਉਂਕਿ ਛੇਤੀ ਜਿਹੜੇ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਵੀ ਹੋਣ ਵਾਲੀਆਂ ਨੇ, ਤਾਂ ਅਜਿਹੇ ਦੇ ਵਿੱਚ ਕਾਰਪੋਰੇਸ਼ਨ ਲੈਵਲ ਦੇ ਉੱਤੇ ਜਿਹੜੀ ਡਿਵੈਲਪਮੈਂਟ ਹੈ ਜਿਹੜੀ ਉਸ ਨੂੰ ਵੀ ਕੀਤਾ ਜਾ ਰਿਹਾ ਹੈ। ਹਾਲਾਂਕਿ ਕਾਰਪੋਰੇਸ਼ਨ ਦੀਆਂ ਚੋਣਾਂ ਕਾਫੀ ਸਮੇਂ ਤੋਂ ਪੈਂਡਿੰਗ ਪਈਆਂ ਨੇ, ਪਰ ਡਿਵੈਲਪਮੈਂਟ ਦੇ ਕਾਰਜ ਜਿਹੜੇ ਸੀ ਉਹ ਪੈਂਡਿੰਗ ਪਏ ਸੀ। ਤਾਂ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲਗਾਤਾਰ ਜਿੱਥੇ ਜਿੱਥੇ ਵੀ ਕੰਮ ਰੁਕੇ ਪਏ ਨੇ ਉਹਨਾਂ ਨੂੰ ਕੰਮਾਂ ਨੂੰ ਜਿਹੜਾ ਉਹ ਸ਼ੁਰੂ ਕਰਵਾਇਆ ਜਾ ਰਿਹਾ, ਵਧਾਇਆ ਜਾ ਰਿਹਾ। ਤਾਂ ਇਸ ਜਗ੍ਹਾ ਦੇ ਉੱਤੇ ਕੁਲਦੀਪ ਸਿੰਘ ਧਾਲੀਵਾਲ ਨੇ ਉਦਘਾਟਨ ਜਿਹੜਾ ਕਰ ਦਿੱਤਾ ਹੈ। ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਨੀਂਹ ਪੱਥਰ ਜਿਹੜਾ ਹੈ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਰੱਖ ਦਿੱਤਾ ਹੈ। ਤਾਂ ਇਸ ਜਗ੍ਹਾ ਦੇ ਉੱਤੇ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੀਆਂ ਨੇ, ਜਿੱਥੇ ਜਸਵੀਰ ਸਿੰਘ ਸੰਧੂ ਜਿਹੜੇ ਵਿਧਾਇਕ ਨੇ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਇੱਥੇ ਪਹੁੰਚੇ ਨੇ, ਤਾਂ ਅਸੀਂ ਗੱਲਬਾਤ ਵੀ ਜਿਹੜੀ ਹੈ ਧਾਲੀਵਾਲ ਸਾਹਿਬ ਦੇ ਨਾਲ ਜਿਹੜੀ ਹੈ ਕਰਾਂਗੇ। ਤਾਂ ਇਸ ਜਗ੍ਹਾ ਦੇ ਉੱਤੇ ਹੁਣ ਧਾਲੀਵਾਲ ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਨੇ, ਤਾਂ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ, ਜਸਵੀਰ ਸਿੰਘ ਸੰਧੂ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ ਸਰ ਅੱਜ ਕਾਰਪੋਰੇਸ਼ਨ ਦੇ ਡਿਵੈਲਪਮੈਂਟ ਦੀ ਸ਼ੁਰੂਆਤ ਅੱਜ ਤੁਸੀਂ ਕੀਤੀ ਹੈ ਐਮਐਲਏ ਸਾਹਿਬ ਦੇ ਨਾਲ, ਕੀ ਕਹਿਣਾ ਚਾਹੁੰਦੇ ਜੀ?
ਇਹ ਮੇਰੇ ਨਾਲ ਆ ਮੈਨੂੰ ਪੇਪਰ ਦੇ ਦਿਓ।
ਜੀ ਜੀ
ਇੱਕ ਮਿੰਟ ਉੱਥੇ ਨਾ ਕਰੀਏ ਇੰਟਰਵਿਊ, ਉੱਥੇ
ਨਹੀਂ ਭਾਜੀ, ਇੱਕ ਮਿੰਟ ਕਰ ਲੈਣ ਦਿਓ ਯਾਰ, ਉਹ ਕਰਨ ਦੇ ਸਰ, ਜੀ ਜੀ ਲਾਈਵ ਚੱਲ ਰਿਹਾ ਜੀ।
ਗੱਲ ਕਰੋ, ਦੇ ਦਿਓ।
ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਇਹ ਜਿਹੜੀ ਰੋਡ ਆ, ਸੁਣੋ ਪਹਿਲਾਂ ਸੁਣੋ, ਇਹ ਅੰਮ੍ਰਿਤਸਰ ਤੋਂ ਲੁਹਾਰਕਾ ਰੋਡ ਆ, ਜਗਦੇਵ ਕਲਾਂ ਲਸ਼ਕੀ ਨੰਗਲ ਤੱਕ ਜਾਂਦੀ।
ਦੇ ਦੋ ਜੀ। ਜੀ
ਇਹ ਪਹਿਲਾਂ 18 ਫੁੱਟ ਸੀਗੀ।
ਜੀ
ਲੁਹਾਰਕਾ ਰੋਡ ਦੇ ਉੱਤੇ ਸਾਡੀਆਂ ਬਹੁਤ ਸਾਰੀਆਂ ਕਲੋਨੀਆਂ ਨੇ।
ਜੀ
ਡਾਕਟਰ ਜਸਵੀਰ ਸਿੰਘ ਸੰਧੂ ਇੱਥੋਂ ਸਾਡੇ MLA।
ਜੀ।
ਇਹ ਸੜਕ ਦਾ ਮੈਂ 24 ਕਰੋੜ ਰੁਪਈਆ ਜਿਹੜਾ ਉਹ ਮਨਜ਼ੂਰ ਕਰਾਇਆ, 20 ਕਰੋੜ ਰੁਪਈਆ ਸੜਕ ਦਾ, 4 ਕਰੋੜ ਰੁਪਈਆ ਅੱਗੇ ਪੁਲ ਦਾ।
ਓਕੇ, ਜਿਹੜਾ ਉਹ ਅੱਗੇ ਧੁਰ ਅੱਗੇ ਪੁਲ ਹੈ ਜੀ।
ਇਹ ਤੋਂ ਨਹਿਰ ਤੇ, ਵੱਡੀ ਨਹਿਰ ਤੇ, ਲਾਹੌਰ ਬ੍ਰਾਂਚ ਤੇ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਆਪਾਂ ਖੜੇ ਹਾਂ ਇੱਥੇ ਕਰੀਬ ਇਹ ਸੜਕ ਜਿਹੜੀ ਆ, ਹੁਣ ਅਸੀਂ ਇੱਥੇ ਇੰਟਰਲੋਕ ਲਾਉਣੀ ਆ।
ਜੀ ਜੀ
ਇੰਟਰਲੋਕ ਅਸੀਂ ਇਸ ਕਰਕੇ ਲਾ ਰਹੇ ਹਾਂ ਕਿ ਇੱਥੇ ਬਿਜਲੀ ਦੇ ਖੰਭੇ ਪੁੱਟਣੇ ਪੈਣੇ ਸੀ। ਅਸੀਂ ਪਹਿਲਾਂ ਬੜੀ ਕੋਸ਼ਿਸ਼ ਕੀਤੀ ਪਰ ਉਹ PWD ਤੇ ਬਿਜਲੀ ਬੋਰਡ ਦਾ ਸੈੱਟ ਨਹੀਂ ਬੈਠਾ।
ਜੀ
ਫਿਰ ਉਹਦਾ ਅਸੀਂ ਹੱਲ ਕੱਢਿਆ ਕਿ ਇੱਥੇ ਆਪਾਂ ਇੰਟਰਲੋਕ ਲਾ ਦਿੰਦੇ ਹਾਂ।
ਜੀ
ਇੰਟਰਲੋਕ ਲੱਗਣ ਤੋਂ ਬਾਅਦ ਇਹ ਜਿਹੜੀ ਸੜਕ ਆ ਕਰੀਬ 55-56 ਫੁੱਟ ਚੌੜੀ, ਸਰ ਇੰਨੀ ਵਧੀਆ ਸੜਕ ਬਣ ਜੂਗਾ, ਇਹਨਾਂ ਕਲੋਨੀਆਂ ਦਾ ਰੇਟ ਜਿਹੜਾ ਸੜਕ ਕਰਕੇ ਵੱਧ ਜੂਗਾ।
ਜੀ
ਔਰ ਇਹ ਮੇਰਾ ਮਤਲਬ ਮੰਨਣਾ ਜਾਂ ਮੇਰੀ ਇਹ ਡਿਊਟੀ ਆ ਕਿ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਇਸ ਸੜਕ ਦੇ ਉੱਤੇ ਕੰਮ ਕਰਾਂਗੇ।
ਹੂੰ
ਇੱਥੇ ਇੱਕ ਪ੍ਰੋਬਲਮ ਅੱਗੇ ਜਿਹੜੀ ਉਹ ਪੁਲ ਦੀ ਆ ਬਾਈਪਾਸ ਤੇ ਰਹਿ ਗਈ, ਉਹ ਵੀ ਆਪਾਂ ਹੱਲ ਕਰਾਂਗੇ।
ਜੀ ਜੀ। ਧਾਲੀਵਾਲ ਸਾਹਿਬ, ਸ਼ਹਿਰ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਸੀ ਉਹ ਉਹਨਾਂ ਤੇ ਕੰਮ ਹੁੰਦਾ ਸੀ, ਇਹੋ ਸੜਕ ਲੈ ਦੇ ਕੇ ਰਹਿ ਜਾਂਦੀ ਸੀ।
ਨਾ, ਇਹ ਸੜਕ ਬੜੇ ਚਿਰ ਦੀ ਰਹਿੰਦੀ ਸੀ, ਤਾਂ ਹੀ ਮੈਂ ਪਿੱਛੇ ਪੈ ਕੇ CM ਸਾਹਿਬ ਕੋਲੋਂ ਇਹਦਾ 24 ਕਰੋੜ ਰੁਪਈਆ ਲਿਆ।
ਹੂੰ
CM ਸਾਹਿਬ ਨੇ ਇਹਦਾ ਦਿੱਤਾ ਆਪਾਂ ਨੂੰ, ਔਰ ਇਹ ਪੈਸੇ ਜਿਹੜੇ ਪਹਿਲਾਂ ਸੈਂਟਰ ਗੌਰਮੈਂਟ ਕੋਲ, ਫਿਰ CM ਸਾਹਿਬ ਨੇ ਸਾਨੂੰ ਇਹ ਪੈਸੇ ਦਿੱਤੇ ਤਾਂ ਅਸੀਂ ਮਤਲਬ ਕੀਤਾ, ਗਡਕਰੀ ਸਾਹਿਬ ਨੇ ਮਨਜ਼ੂਰ ਕਰਾਈ ਸੀ।
ਜੀ ਜੀ
ਇਹ ਮਤਲਬ ਸਮਝ ਲਓ ਕਿ ਅਗਲੇ ਜਿਹੜੇ ਕਰੀਬ 50 ਪਿੰਡ ਉਹਨਾਂ ਦੀ ਲਾਈਫ ਲਾਈਨ ਹੈ ਰੋਡ ਜਿਹੜੀ ਆ।
ਬਿਲਕੁਲ।
ਇਹ ਆਹ ਕਲੋਨੀਆਂ ਤਾਂ ਹੁੰਦੀਆਂ ਹੁੰਦੀਆਂ, ਪਰ ਉਹ ਅਜਨਾਲੇ ਤੱਕ, ਖੀਰ ਦਿਆਲ ਪੜੰਗਾ ਤੱਕ, ਸੁਧਾਰ ਤੱਕ ਲੋਕ ਹਾਂ ਚੌੜੀ ਹੋ ਗਈ, 18 ਫੁੱਟ ਹੀ ਹੈ, 23 ਫੁੱਟ ਤਾਂ ਤੋੜ ਹੀ ਹੋ ਗਈ ਨਾ,
ਚੌੜੀ ਵੀ ਹੋ ਜੂਗੀ ਨਾ ਨਾਲ ਜੀ ਸਰ? ਹੋ ਗਈ ਜੀ। ਜੀ, ਕੋਈ ਕਬਜ਼ੇ ਵੀ ਨਹੀਂ ਨਾ ਕਿਤੇ ਕਰਨ ਦੀ ਲੋੜ?
23 ਫੁੱਟ ਤੇ ਹੋ ਗਈ। ਸੁਣੋ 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 ਸੁਣੋ, ਇੱਥੇ ਆਪਾਂ ਇਹ ਪੁਲ ਤੋਂ ਲੈ ਕੇ ਤੇ ਇਹਦੇ ਐਂਡ ਤੱਕ, ਬਿਜਲੀ ਘਰ ਤੋਂ ਅੱਗੇ ਤੱਕ ਇਹਨੂੰ ਮਤਲਬ ਇੰਟਰਲੋਕ ਲਾ ਕੇ 55 ਫੁੱਟ ਕਰ।
ਜਿਹੜੀ ਇੰਟਰਲੌਕ ਲੱਗ ਰਹੀ ਹੈ।
ਓਕੇ,
ਉਹ ਤੋਂ ਬਾਅਦ ਅਸੀਂ ਅੱਗੇ ਲਾਵਾਂਗੇ ਲੋਹਾਰਕਾ, ਜਿੱਥੇ ਬੱਸ ਸਟੈਂਡ ਆ, ਉੱਥੇ ਇੰਟਰਲੋਕ ਲਾਵਾਂਗੇ।
ਠੀਕ ਆ।
ਉਹ ਤੋਂ ਅੱਗੇ ਜਗਦੇਵ ਕਲਾਂ ਮਤਲਬ 33 ਫੁੱਟ ਜਿਹੜੀ ਚੌੜੀ ਹੋ ਜਾਊਗੀ, ਮਤਲਬ A1 ਸੜਕ ਜਿਹੜੀ ਬਣ ਜਾਊਗੀ। ਇਹ ਬੜੀ ਪੁਰਾਣੀ ਇਸ ਇਲਾਕੇ ਵਾਲਿਆਂ ਦੀ ਵੀ ਤੇ ਇਹ ਜਿਹੜੇ ਕਲੋਨੀ ਵਾਲੇ ਉਹਨਾਂ ਦੀ ਵੀ ਇਹ ਮੰਗ ਸੀ ਜਿਹੜੀ ਅੱਜ ਅਸੀਂ
ਲੋਕਾਂ ਦਾ
ਧਾਲੀਵਾਲ ਸਾਹਿਬ, ਇੱਕ
ਪੂਰੀ ਕਰ।
ਜਿਹੜੇ ਲੋਕਲ ਲੋਕੀ ਨੇ, ਉਹਨਾਂ ਦਾ ਕਹਿਣਾ ਜਿਹੜੀ ਇਹ ਇੰਟਰਲੋਕ ਲੱਗੇਗੀ, ਉਹਦੇ ਨਾਲ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਫਾਇਦਾ ਜ਼ਰੂਰ ਹੋਏਗਾ, ਉਹਨਾਂ ਦੀ ਜਿਹੜੀ ਦੁਕਾਨ ਜਿਹੜੀ ਵੱਡੀ ਹੋ ਸਕਦੀ ਹੈ, ਮਗਰ ਜਿਹੜੇ ਰਾਹਗੀਰ ਨੇ, ਜਿਹੜੀਆਂ ਵਹੀਕਲਸ ਚੱਲਦੀਆਂ, ਉਹਨਾਂ ਦੇ ਵਾਸਤੇ ਕੋਈ ਫਾਇਦਾ ਨਹੀਂ ਹੋਏਗਾ।
ਤੁਸੀਂ ਕਿਹਾ ਕਿ
ਨਹੀਂ ਜੀ, ਕਿਉਂ ਨਹੀਂ ਫਾਇਦਾ? ਹਰ ਇੱਕ ਲਈ ਫਾਇਦਾ।
ਜੀ
ਮੇਰੇ ਭੈਣ ਜੀ ਵੇਖੋ, ਗੱਲ ਇਹ ਆ, ਗੱਡੀਆਂ ਦੋ ਦੋ ਤਿੰਨ ਤਿੰਨ ਆਉਂਦੀਆਂ, ਜੇ ਸਾਈਡ ਦੇ ਉੱਤੇ ਇੰਟਰਲੋਕ ਲੱਗੀ ਹੋਊ, ਬਰਾਬਰ ਦੀ ਸੜਕ ਬਣੀ ਹੋਊ,
ਜੀ ਜੀ
ਬਰਾਬਰ ਹੋ ਜੂ।
ਰਸਤਾ ਲੈਣਾ ਦੇਣਾ, ਗੱਡੀ ਕਿਤੇ ਪਾਰ ਕਰਨੀ, ਉਹ ਕਿਹਦਾ ਫਾਇਦਾ ਹੋਣਾ?
ਜੀ ਜੀ,
ਲੋਕਾਂ ਦਾ ਹੋਣਾ, ਉਹ ਥੋੜ੍ਹਾ ਕਿਸੇ ਦਾ ਹੋਣਾ।
ਬਿਲਕੁਲ ਜੀ।
ਸਮਝੇ ਕਿ ਨਹੀਂ ਗੱਲ? ਜਦੋਂ ਇਹ 56 ਫੁੱਟ ਹੋ ਗਿਆ ਜਿੱਥੇ ਆਪਾਂ ਖੜੇ ਹਾਂ, ਇਹਦੇ ਭਾਵੇਂ ਪੰਜ ਗੱਡੀਆਂ ਇਕੱਠੀਆਂ ਲਗਾ ਦਿਓ ਇਹਦੇ ਤੇ।
ਬਿਲਕੁਲ। ਧਾਲੀਵਾਲ ਸਾਹਿਬ, ਇੱਕ ਤੁਸੀਂ ਗੱਲ ਕੀਤੀ ਕਲੋਨੀਆਂ ਇਸ ਸੜਕ ਦੇ ਉੱਤੇ ਕਾਫੀ, ਸੀਐਮ ਸਾਹਿਬ ਨੇ ਵੀ ਐਨਓਸੀ ਖਤਮ ਕਰਤੀ, ਇਸ ਦਾ ਕਿੰਨਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਸਾਰੇ ਕੋਲੋਨਾਈਜ਼ਰ ਸੀ, ਤੁਸੀਂ ਤੇ ਉਹਦੇ ਉੱਤੇ ਪਿੱਛੇ ਆਵਾਜ਼ ਵੀ ਉਠਾਈ ਸੀਗੀ ਜੋ ਸਰਕਾਰ ਬਣੀ ਸੀ
ਉਹ ਮੈਂ ਤੇ ਬੜੀ ਆਵਾਜ਼ ਉਠਾਈ, ਇਹ ਜਿਹੜੀਆਂ ਕਲੋਨੀਆਂ ਨਾ, ਜਿਹੜੀਆਂ ਕੱਲ੍ਹ ਪਰਸੋਂ ਸੀਐਮ ਸਾਹਿਬ ਨੇ ਕੀਤਾ, ਪੰਜਾਬ ਦੇ ਇਤਿਹਾਸ 'ਚ 3 ਸਤੰਬਰ ਵਾਲਾ ਦਿਨ ਜਿਹੜਾ ਲੋਕਾਂ ਨੂੰ ਚੇਤੇ ਰਹੂਗਾ, ਜਦੋਂ ਸੀਐਮ ਸਾਹਿਬ ਨੇ ਐਨਓਸੀ ਖਤਮ ਕੀਤੀ।
ਜੀ। ਹੂੰ ਹੂੰ ਤੁਹਾਨੂੰ ਯਾਦ ਹੈ ਨਾ, ਸਭ ਤੋਂ ਪਹਿਲਾਂ ਮਸਲਾ ਵੀ ਤੁਸੀਂ ਚੁੱਕਿਆ ਸੀਗਾ
ਇਸ ਰੋਡ ਦੇ ਉੱਤੇ ਵੀ ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ ਹੈਗੀਆਂ, ਇਸ ਰੋਡ ਤੇ ਵੀ।
ਜੀ।
ਔਰ ਮਾੜੀ ਗੱਲ ਹੈ ਕਿ ਮੈਂ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ, ਬਾਜਵਾ ਸਾਹਿਬ ਬੜਾ ਉਸ ਗੱਲ ਤੋਂ ਐਲਓਪੀ ਸਾਹਿਬ ਔਖੇ ਹੋ ਗਏ ਜਦੋਂ ਮੈਂ ਕਿਹਾ ਕਿ ਕਲੋਨੀਆਂ ਜਿਹੜੀਆਂ ਸਾਰੀਆਂ ਪੋਲੀਟੀਕਲ ਬੰਦਿਆਂ ਦੇ ਕੱਟੀਆਂ, ਕਾਂਗਰਸ ਅਕਾਲੀਆਂ ਦੀਆਂ ਕਲੋਨੀਆਂ।
ਜੀ ਜੀ ਜੀ।
ਇੱਥੇ ਤੁਸੀਂ ਕਿਸੇ ਨੂੰ ਪੁੱਛ ਲਓ ਅੱਗੇ ਜਾ ਕੇ ਵੀ ਆਹ ਕਲੋਨੀ ਕਿਹਦੀ ਆ, ਤੁਹਾਨੂੰ ਇੱਕ ਮਿੰਟ ਦੱਸ ਦੇਣਗੇ ਜੀ ਇਹ ਫਲਾਣੇ ਲੀਡਰ ਦੀ ਹੈ।
ਪਰ ਇਹ ਰਹਿੰਦੇ ਤੇ ਲੋਕ ਸੀ ਨਾ
ਸਮਝੇ ਰਹਿੰਦੇ ਲੋਕ ਹੀ, ਪ੍ਰੋਬਲਮ ਲੋਕਾਂ ਦੀ ਇਹ।
ਜੀ।
ਸੋ ਆਪਾਂ ਸਭ ਪ੍ਰੋਬਲਮ ਜਿਹੜੀ ਆ ਮਾਨ ਸਾਹਿਬ ਦੀ ਸਰਕਾਰ ਨੇ ਤੈਅ ਕੀਤਾ ਕਿ ਲੋਕਾਂ ਦੀ ਜੋ ਵੀ ਸਮੱਸਿਆ ਉਹਨੂੰ ਆਪਾਂ ਹੱਲ
ਜਿੱਦਾਂ ਲਾਈਟਾਂ ਦੀ ਬੜੀ ਸਮੱਸਿਆ ਆਉਂਦੀ ਹੈ ਇੱਥੇ, ਜਿਹੜੀ ਸਟਰੀਟ ਲਾਈਟਸ ਨੇ ਜਾਂ ਇੱਥੇ ਕਹੀਏ ਪੂਰੀ ਸੜਕ ਦੇ ਉੱਤੇ ਜਿਹੜੀ ਲਾਈਟ ਨਹੀਂ ਲੱਗੀ ਹੋਈ, ਉਸ ਦਾ ਕੀ ਹੱਲ ਹੋਏਗਾ?
ਨਾ ਨਾ ਹੱਲ ਕਰਦਾ, ਲਾਈਟਾਂ ਲਾ ਦਾਂਗੇ, ਜੇ ਜਿਹੜੀਆਂ ਰਹਿ ਗਈਆਂ
ਸਰ, ਕਿਦੋਂ ਤੱਕ?
ਨਹੀਂ ਕੁਝ
ਉਹ ਵੀ ਲਾ ਦਾਂਗੇ ਤੋੜ ਤੱਕ।
ਜਗਦੀਆਂ ਨਹੀਂ ਨੇ ਸਰ ਜਿਹੜੀਆਂ ਲੱਗੀਆਂ ਨੇ।
ਮੈਂ ਕਿਹਾ ਜਗਾ ਵੀ ਦਿਆਂਗੇ, ਹੋਰ ਦੱਸੋ ਕੀ ਕਹਿੰਦੇ?
ਜੀ ਬਿਲਕੁਲ ਬਿਲਕੁਲ।
ਧਾਲੀਵਾਲ ਸਾਹਿਬ, ਇੱਕ ਜਿਹੜੇ ਧਾਲੀਵਾਲ ਸਾਹਿਬ, ਇੱਕ ਜਿਹੜਾ ਵਿਰੋਧ, ਜਿਹੜੇ ਐਨਓਸੀ ਖਤਮ ਕੀਤੀ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਜਿਹੜਾ ਸੀਗਾ, ਕੁਝ ਅਹਿਮ ਬਿੱਲ ਵੀ ਜਿਹੜੇ ਪਾਸ ਕੀਤੇ, ਪਰ ਵਿਰੋਧੀ ਧਿਰ ਵਾਲੇ ਅਜੇ ਵੀ ਲਗਾਤਾਰ ਤੰਜ ਕੱਸ ਰਹੇ ਨੇ ਕਿ ਲੰਬਾ ਸੈਸ਼ਨ ਕਰਦੇ।
ਮੈਂ ਕੋਈ ਗੱਲ ਨੀ, ਜਗਾ ਵੀ ਦਿਆਂਗੇ, ਲਾ ਵੀ ਦਿਆਂਗੇ। ਕਿਹੜਾ ਈ ਵਿਰੋਧੀ ਤੇ ਰਾਇਆ ਕਿਹੜਾ ਈ? ਦੱਸ ਕਿਹੜਾ ਈ, ਦੱਸ ਨਾ ਕਿਹੜਾ?
ਨਹੀਂ, ਤੁਹਾਨੂੰ ਪਤਾ ਤੁਸੀਂ ਵਿਧਾਨ ਸਭਾ 'ਚ ਤੁਹਾਡੇ ਨਾਲ ਕਿੰਨੀ ਬਹਿਸ ਹੋਈ ਉਹਨਾਂ ਦੀ।
ਉਹ ਚਾਰ ਤਾਂ ਬੈਠੇ ਉੱਥੇ ਵਿਚਾਰੇ, ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਖਤਮ ਹੋ ਗਿਆ।
ਅੱਛਾ, ਤੁਸੀਂ ਰਹਿਣ ਹੀ ਚਾਰ ਦਿੱਤੇ ਤੇ
ਉਹ ਬਾਜਵਾ ਸਾਹਿਬ ਐਲਕਾ ਬੈਠੇ 7-8 ਜਾਣੇ। ਅਗਲੀ ਵਾਰ ਜਦੋਂ ਸੈਸ਼ਨ ਆਇਆ ਦਸੰਬਰ 'ਚ, ਉਹਨੇ ਤੈਨੂੰ ਕਿੰਨੇ ਰਹਿ ਜਾਣੇ ਸੰਧੂ ਸਾਹਿਬ?
ਜੀ।
ਇੱਕ ਘੰਟੇ ਢਾਈ ਤੇ ਰਹਿ ਜਾਣੇ।
ਹੂੰ ਅੱਛਾ, ਧਾਲੀਵਾਲ ਸਾਹਿਬ, ਕਾਰਪੋਰੇਸ਼ਨ ਦੀਆਂ ਚੋਣਾਂ ਦੀ ਤਿਆਰੀ ਔਰ ਕਦੋਂ ਤੱਕ ਹੋ ਜਾਣਗੀਆਂ ਵੀ ਲੋਕ?
ਉਹ ਬਹੁਤ ਕੰਮ ਖਤਮ ਹੈ ਕਾਂਗਰਸ ਅਕਾਲੀ ਦਲ। ਮੇਰਾ ਖਿਆਲ ਹੈ ਜੋ ਸੀਐਮ ਸਾਹਿਬ ਨੇ ਤੈਅ ਕੀਤਾ, ਅਸੀਂ 31 ਦਸੰਬਰ ਤੱਕ ਪੰਚਾਇਤੀ ਚੋਣਾਂ, ਨਗਰ ਨਿਗਮ ਦੀਆਂ, ਹਰ ਕਿਸਮ ਦੀਆਂ ਚੋਣਾਂ ਜਿਹੜੀਆਂ ਪੰਜਾਬ 'ਚ, ਜਿਮਨੀ ਚੋਣਾਂ ਵੀ ਨੇ ਚਾਰ, ਮੇਰਾ ਖਿਆਲ ਹੈ ਪਰਮਾਤਮਾ ਕਿਰਪਾ ਕਰੇ 31 ਦਸੰਬਰ ਤੱਕ ਜੋ ਸੰਭਾਵਨਾ, ਜਿੱਦਾਂ ਦਾ ਪ੍ਰੋਗਰਾਮ ਸਰਕਾਰ ਬਣਾਉਂਦੀ ਆ, ਮਾਨ ਸਾਹਿਬ ਨੇ ਵੀ ਇਹ ਤੈਅ ਕੀਤਾ ਕਿ ਇਸ ਸਾਲ ਦੇ ਵਿੱਚ ਵਿੱਚ ਸਾਰੀਆਂ ਚੋਣਾਂ ਖਤਮ ਕਰ।
ਜੀ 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 ਕਿਉਂਕਿ ਫਿਰ ਡਿਵੈਲਪਮੈਂਟ ਜਿਹੜੀ ਆ ਉਹ ਕਾਰਪੋਰੇਸ਼ਨ ਲੈਵਲ ਤੇ, ਪੰਚਾਇਤੀ ਲੈਵਲ ਤੇ ਤੇਜ਼ ਹੋਊਗੀ, ਕਿਉਂਕਿ
ਮੈਂ ਕਿਹਾ ਉਹਦੇ ਤੋਂ ਬਾਅਦ ਅਗਲੇ 2 ਸਾਲ ਜਿਹੜੇ, 2 ਸਾਲ ਜਿਹੜੇ ਉਹ ਡਿਵੈਲਪਮੈਂਟ ਵਾਸਤੇ ਲੱਗਣਗੇ।
ਲੋਕੀ ਵੱਡੀ ਵੀ ਜੀ ਜੀ
ਹੁਣ ਵੀ ਆਪਾਂ ਡਿਵੈਲਪਮੈਂਟ ਤਾਂ ਕਰ ਹੀ ਰਹੇ, ਪਰ ਉਹ ਆਖਰੀ 2 ਸਾਲ ਜਿਹੜੇ ਉਹ ਲਾਵਾਂਗੇ।
ਬਿਲਕੁਲ, ਪਰ ਜਦੋਂ ਸਰ ਕੋਡ ਜਾਂਦਾ ਫਿਰ ਉਹ।
ਸਮਝ ਗਏ ਗੱਲ?
ਜੀ ਜੀ ਬਿਲਕੁਲ ਜੀ।
ਚੋਣਾਂ ਦਾ ਕੰਮ ਨਿਬੜ ਜੂ ਇਸੇ ਸਾਲ 'ਚ। ਹਾਂ, ਉਹ ਦੱਸੋ, ਠੀਕ ਹੋ?
ਸੋ
Thank you ਜੀ, thank you.
ਚਲੋ।
Sir, ਜਿਹੜੀਆਂ ਗਲੀਆਂ ਨੇ ਇੱਥੇ, ਜਿਹੜੇ ਕਲੋਨੀਆਂ ਨੇ, ਉਹਨਾਂ ਦੀਆਂ ਜਿਹੜੀ ਗਲੀਆਂ ਨੇ, ਉਹਨਾਂ ਦੇ ਹਾਲਾਤ ਕਾਫੀ ਮਾੜੇ ਨੇ, ਲੋਕ ਕਾਫੀ ਨਾਰਾਜ਼ ਹੋਏ ਹੋਏ ਨੇ।
ਤਾਂ ਸੰਧੂ ਸਾਹਿਬ
ਸਾਡੇ ਐਮਐਲਏ ਸਾਹਿਬ ਨੇ ਸਰਦਾਰ ਜਸਵੀਰ ਸਿੰਘ ਸੰਧੂ, ਇਹਨਾਂ ਨੇ ਜਿਹੜੀਆਂ ਇੱਥੇ ਗਲੀਆਂ ਲਿਖ ਕੇ ਦਿੱਤਾ, ਉਹਨਾਂ ਦਾ ਬਹੁਤ ਸਾਰੀਆਂ ਸੈਕਸ਼ਨ ਹੋ ਗਈਆਂ।
ਜੀ ਜੀ ਜੀ
ਉਹ ਗਲੀਆਂ ਵੀ ਅਸੀਂ ਬਣਾ ਰਹੇ ਸੰਧੂ ਸਾਹਿਬ ਦੀ ਅਗਵਾਈ 'ਚ, ਸਭ ਗਲੀਆਂ ਬਣ ਗਈਆਂ। ਤੁਸੀਂ ਪਤਾ 70% ਬਣ ਗਿਆ, 30-35% ਰਹਿ ਗਈਆਂ।
70% ਬਣ ਵੀ ਗਈਆਂ ਨੇ, 70% ਬਣ ਗਈਆਂ।
ਜੀ
ਜੀ,
ਉਹ ਇਲੈਕਸ਼ਨ 'ਚ ਲੋਕਾਂ ਨੇ ਵਾਅਦਾ ਵੀ ਕੀਤਾ ਸੀ, ਉਹ ਹੁਣ ਅਸੀਂ ਸੈਕਸ਼ਨ ਕਰਾਤੀ, ਉਹਨਾਂ ਦਾ ਕੰਮ ਜਿਹੜਾ
ਜੀ।
ਤੁਹਾਡਾ ਇਸ ਸੜਕ ਦੇ ਉੱਤੇ ਤੁਸੀਂ ਤਾਂ ਰੋਜ਼ ਲੰਘਦੇ, ਤੁਹਾਡਾ ਪਿੰਡ ਵੀ ਗਿਆ, ਹੁਣ ਤੇ ਲੋਕ ਵੀ ਤੁਹਾਨੂੰ ਪਹਿਲਾਂ ਕਹਿੰਦੇ ਸੀ ਇਸ ਸੜਕ ਬਾਰੇ ਵੀ, ਹੁਣ ਇਸ ਦੇ ਉੱਤੇ ਲਾਈਟਾਂ ਦਾ ਜਿਹੜਾ ਰਹਿ ਗਿਆ ਸਾਰਾ ਨਿਬੇੜ ਦੋਗੇ ਕੰਮ ਜੀ?
ਜਲਦੀ ਸ਼ੁਰੂ ਹੋਇਆ। ਮੈਂ ਕਿਹਾ ਲਾਈਟਾਂ ਲਾ ਦੇਣ।
ਹਾਂਜੀ
ਹੋਰ ਦੱਸੋ।
ਸਰ, ਨਾਲ ਤੁਹਾਨੂੰ ਇਹ ਵੀ ਪੁੱਛਣਾ ਚਾਹਾਂਗੀ, ਜੇ ਲੋਕਾਂ ਨੇ 300 ਫੁੱਟ ਤੱਕ ਵੀ ਬੋਰ ਕਰਾਏ ਨੇ, ਉਹਨਾਂ ਦੇ ਵੀ ਪਾਣੀ ਜਿਹੜਾ ਹੈ ਉਹ ਗੰਦਾ ਆ ਰਿਹਾ, ਉਸ ਦਾ ਕੀ ਹੱਲ ਹੋਏਗਾ? ਇੱਥੇ 9 ਨੰਬਰ ਅਗਰ ਕਹੀਏ ਇੱਕ ਜਿਹੜਾ ਵੱਡਾ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੈਅ ਕੀਤਾ ਕਿ ਨਹਿਰੀ ਪਾਣੀ ਜਿਹੜਾ ਪੰਜਾਬ ਦੇ ਹਰ ਖੇਤ ਨੂੰ, ਪੰਜਾਬ ਦੇ ਹਰ ਘਰ ਨੂੰ, ਪੰਜਾਬ ਦੀ ਹਰ ਇੰਡਸਟਰੀ ਨੂੰ ਜਿਹੜਾ ਉਹ ਦਿੱਤਾ ਜਾਊਗਾ।
ਜੀ।
ਜੀ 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 ਜੀ
ਤੇ ਸੰਧੂ ਸਾਹਿਬ ਵੀ ਇੱਥੇ ਨੇ, ਵਿਧਾਇਕ ਸਾਹਿਬ। ਸੰਧੂ ਸਾਹਿਬ, ਜੇ 2 ਮਿੰਟ ਕਹਿਣਾ ਚਾਹੋਗੇ, ਕਿੰਨੇ ਕੀ ਕਹਿਣਾ ਚਾਹੋਗੇ ਸੜਕ ਦੇ ਉੱਤੇ?
ਜੀ।
ਇਹ 24 ਕਰੋੜ ਦੀ ਲਾਗਤ ਦੇ ਨਾਲ ਅੱਜ ਜਿਹੜੀ ਲੋਹਾਰਕਾ ਰੋਡ ਜਿਹੜੀ ਆ, ਇਹ ਰੋਡ ਜਗਦੇਵ ਕਲਾਂ ਤੱਕ ਜਾਂਦੀ ਹੈ। ਇਹ ਮੰਤਰੀ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ। ਮੇਰੇ ਹਲਕੇ ਦੀ ਸੜਕ ਹੈ।
ਜੀ
ਸੋ ਆਮ ਜਿਹੜੇ ਵਸਨੀਕਾਂ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ। ਸੋ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਇੱਥੇ ਲੱਖਾਂ ਲੋਕ ਜਿਹੜੇ ਆ ਉਹ ਇਕੱਠੇ ਹੋਏ ਆ। ਸੋ ਲੋਕਾਂ ਦੇ ਵਿੱਚ ਇਹੀ ਖੁਸ਼ੀ ਆ ਕਿ ਇਹ ਜਿਹੜੀ ਰਸਤਾ, ਇਹ ਰੋਡ ਬੜੇ ਚਿਰ ਦੀ ਡਿਮਾਂਡ ਸੀ। ਇਹ ਜਿਹੜੀ ਸੜਕ ਹੈ ਇਹ ਬਣਨ ਨੂੰ, ਇਹਦੇ ਵੱਲ ਕਿਸੇ ਦਾ ਖਿਆਲ ਨਹੀਂ ਸੀ।
ਜੀ।
ਸੋ ਸਾਡੀ ਸਰਕਾਰ ਆਉਂਦਿਆਂ ਹੀ ਇਹ ਸਰਕਾਰ ਦਾ ਪ੍ਰੋਜੈਕਟ ਪਾਸ ਕੀਤਾ ਗਿਆ। ਅੱਜ ਇਹ ਸੜਕ 18 ਫੁੱਟ ਤੋਂ 55 ਫੁੱਟ ਹੋ ਗਈ।
ਤੁਹਾਡੇ ਹਲਕੇ ਦੀਆਂ ਕਿੰਨੇ ਪਰਸੈਂਟ ਸੜਕਾਂ ਜਿਹੜੀਆਂ ਨੇ ਸਰ ਜਿਹੜੀਆਂ ਪਾਈਪਲਾਈਨ 'ਚ ਨੇ ਔਰ ਕਿੰਨੀਆਂ ਕੰਪਲੀਟ ਹੋ ਗਈਆਂ ਨੇ ਸਰ,
ਤਕਰੀਬਨ 50% ਕੰਮ ਜਿਹੜਾ ਕੰਪਲੀਟ ਹੋ ਚੁੱਕਾ ਹੈ, 30% ਪਾਈਪਲਾਈਨ 'ਚ ਹੈ, 20 ਲਾਈਨ ਦੇ 20% ਜਿਹੜੇ ਆ ਉਹ ਕੰਮ ਉਹ ਰੋਜ਼ਗਾਰ ਲੱਗੇ ਹੋਏ ਆ।
ਸਰ, ਜਿਹੜੀ ਅੰਦਰ ਕਲੋਨੀਆਂ ਦੀਆਂ ਸੜਕਾਂ ਉਹ ਕਦੋਂ ਤੱਕ ਕੰਪਲੀਟ ਹੋਣਗੀਆਂ?
ਜਿਹੜੇ ਨਾਲ ਇੰਟਰਲੋਕਿੰਗ ਵੀ ਨਾਲ ਦੇਣਾ?
ਅਪਰੋਕਸੀਮੇਟਲੀ 70% ਜਿਹੜੀਆਂ ਅੰਦਰਲੀਆਂ ਕਲੋਨੀਆਂ ਦੀਆਂ ਜਿਹੜੀਆਂ ਸੜਕਾਂ ਉਹ ਕੰਪਲੀਟ ਹੋ ਚੁੱਕੀਆਂ, ਬਾਕੀ ਜਿਹੜੀਆਂ ਰੈਨੋਵੇਸ਼ਨ ਹੋਣ ਵਾਲੀਆਂ ਜਾਂ ਜਿਹੜੀਆਂ ਬਿਊਟੀਫਿਕੇਸ਼ਨ ਪਾਰਕ ਹੋਣ ਵਾਲੇ, ਉਹਨਾਂ ਦਾ ਕੰਮ ਜਾਰੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਤੋਂ ਜਲਦ ਕੰਮ।
ਤੁਹਾਡੇ ਹਲਕੇ, ਮੇਰਾ ਆਖਰੀ ਸਵਾਲ, ਤੁਹਾਡੇ ਹਲਕੇ 'ਚ ਵੀ ਕਾਫੀ ਕਲੋਨੀਆਂ ਸੀਗੀਆਂ, ਐਨਓਸੀ ਦਾ ਸੀਐਮ ਸਾਹਿਬ ਨੇ ਕੀਤਾ, ਇਸ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੇਖੋ, ਇਹਦੇ 'ਚ ਜਿਹੜਾ ਲੋਕਾਂ ਵਿੱਚ ਬਹੁਤ ਜ਼ਿਆਦਾ ਖੁਸ਼ੀ ਆ, ਪ੍ਰਾਪਰਟੀ ਡੀਲਰਾਂ 'ਚ ਖੁਸ਼ੀ ਆ, ਲੋਕਾਂ ਦੇ ਵਿੱਚ ਖੁਸ਼ੀ ਆ, ਕਿਉਂਕਿ ਜਿਹੜੀ ਐਨਓਸੀ ਦੀ ਸ਼ਰਤ ਖਤਮ ਹੋਈ ਆ, ਇਹ ਇੱਕ ਬਹੁਤ ਜ਼ਿਆਦਾ ਪੰਜਾਬ ਦੇ ਜਿਹੜਾ ਰੈਵਨਿਊ ਦੇ ਵਿੱਚ ਉਛਾਲ ਆਊਗਾ।
ਜੀ।
Thank you ਜੀ। ਤਾਂ ਜਸਵੀਰ ਸਿੰਘ ਸੰਧੂ ਇੱਥੇ, ਜਿਹੜੇ ਕੁਲਦੀਪ ਸਿੰਘ ਧਾਲੀਵਾਲ ਪੰਜਾਬ ਦੇ ਕੈਬਨਿਟ ਵਜ਼ੀਰ, ਤਾਂ ਇੱਥੇ ਨੀਂਹ ਪੱਥਰ ਜਿਹੜਾ ਰੱਖ ਕੇ ਗਏ ਨੇ, ਦੇਖ ਸਕਦੇ ਹੋ, ਕਿਉਂਕਿ ਜੀਟੀ ਰੋਡ ਤੋਂ ਜਗਦੇਵ ਕਲਾਂ ਵਾਇਆ ਲੋਹਾਰਕਾ ਨੂੰ ਚੌੜਾ ਤੇ ਮਜ਼ਬੂਤ ਕਰਨ ਲਈ ਅੰਮ੍ਰਿਤਸਰ ਸ਼ਹਿਰ ਦੇ ਦੋਵਾਂ ਪਾਸਿਆਂ ਨੂੰ ਇੰਟਰਲਾਕਿੰਗ ਟਾਈਲਾਂ ਸੜਕ ਦੇ ਦੋਵਾਂ ਪਾਸਿਆਂ ਤੋਂ। ਤਾਂ ਸੜਕ ਜਿਹੜੀ ਆ ਇੱਥੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕੈਬਨਿਟ ਵਜ਼ੀਰ ਨੇ ਉਹਨਾਂ ਦੇ ਪਿੰਡ ਨੂੰ ਜਾਂਦੀ ਹੈ, ਜਗਦੇਵ ਕਲਾਂ ਪਿੰਡ ਉਹਨਾਂ ਦਾ ਹੈ। ਜੀਟੀ ਰੋਡ ਤੋਂ ਜਗਦੇਵ ਕਲਾਂ ਵਾਇਆ ਲੋਹਾਰਕਾ, ਇਸ ਨੂੰ ਸੜਕ ਨੂੰ ਚੌੜਾ ਵੀ ਕੀਤਾ ਜਾਏਗਾ ਤੇ ਨਾਲ ਹੀ ਇੰਟਰਲੋਕਿੰਗ ਟਾਈਲਾਂ ਵੀ ਜਿਹੜੀਆਂ ਸਾਈਡਾਂ ਤੇ ਲਵਾਈਆਂ ਜਾਣਗੀਆਂ। ਤਕਰੀਬਨ 24 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ ਤੇ ਰਾਤ ਹੀ ਜਿਵੇਂ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਨੂੰ ਇਸ ਦੀ ਅਪਰੂਵਲ ਮਿਲੀ ਸੀ ਇਸ ਅਪਰੂਵਲ ਤੋਂ ਬਾਅਦ ਉਹਨਾਂ ਨੇ ਜਿਹੜਾ ਇਸ ਤੇ ਕੰਮ ਸ਼ੁਰੂ ਕੀਤਾ ਤੇ ਨਾਲ ਕਿਹਾ ਕਿ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ 31 ਦਸੰਬਰ ਤੱਕ ਹੋ ਜਾਣਗੀਆਂ। ਉਸ ਤੋਂ ਬਾਅਦ ਜਿਹੜਾ ਡਿਵੈਲਪਮੈਂਟ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਡਿਵੈਲਪਮੈਂਟ ਜਿਹੜੀ ਆ ਉਹ ਲਗਾਤਾਰ ਅੱਗੇ ਵਧਾਈ ਜਾਏਗੀ। ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੈਸਟ ਹਲਕੇ ਦੇ ਵਿੱਚ ਅਸੀਂ ਖੜੇ ਆ। ਇੱਕ ਹਿੱਸਾ ਜਿਹੜਾ ਇਸ ਵਾਲੇ ਪਾਸਾ ਇਹ ਸ਼ਹਿਰ ਦੇ ਵਿੱਚ ਆਉਂਦਾ ਹੈ ਤੇ ਪੰਚਾਇਤ ਦੇ ਵਿੱਚ ਆਉਂਦਾ, ਦੂਸਰਾ ਪਾਸਾ ਜਿਹੜਾ ਵੈਸਟ ਹਲਕੇ ਦੇ ਵਿੱਚ ਆਉਂਦਾ ਹੈ, ਪਰ ਸ਼ਹਿਰ ਦੀ ਨਗਰ ਨਿਗਮ ਦੇ ਅੰਦਰ ਹੈ। ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਹੋਰ ਵੀ ਜਿਹੜੀਆਂ ਸੜਕਾਂ ਦੇ ਉੱਤੇ ਕੰਮ ਹੋਣ ਵਾਲੇ, ਜਿਵੇਂ ਲਾਈਟਾਂ ਕੁਝ ਪਾਰਟ ਤੇ ਲੱਗਣ ਵਾਲੀਆਂ ਨੇ, ਉਹਨਾਂ ਦੇ ਉੱਤੇ ਵੀ ਲਾਈਟਾਂ ਛੇਤੀ ਲਾ ਦਿੱਤੀਆਂ ਜਾਣਗੀਆਂ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।